ਸਵਾਗਤ ਕਰਦੀ ਹਾਂ ਜੀ ਸਭ ਦਾ RIAR FOOD channel ਦੇ ਉੱਤੇ। ਅੱਜ ਅਸੀਂ ਨਾ ਚੌਲ ਬਣਾਵਾਂਗੇ ਜਰਦਾ, ਜਰਦਾ ਚੌਲ, ਮਿੱਠੇ ਚੌਲ, ਬਹੁਤ ਹੀ ਵਧੀਆ ਟੇਸਟੀ ਤੇ ਕੱਲਾ ਕੱਲਾ ਦਾਣਾ। ਤੇ ਚੌਲ ਬਣਾਉਣ ਵਾਸਤੇ ਅੱਜ ਅਸੀਂ ਨਾ ਤੁਹਾਨੂੰ ਵਿਖਾਉਂਦੇ ਹਾਂ ਵੀ ਕਿੱਦਾਂ ਬਣੇ ਆ ਚੌਲ। ਤੇ ਚੌਲ ਵੇਖਿਓ ਤੁਸੀਂ ਕਿ ਦੇਖੋ, ਇੱਕ ਇੱਕ ਦਾਣਾ ਕੱਲਾ ਕੱਲਾ ਹੋਇਆ ਪਿਆ। ਤੇ ਜੇ ਵੇਖੋਗੇ ਵੀਡੀਓ ਪੂਰੀ ਤੇ ਇੱਦਾਂ ਦੇ ਚੌਲ ਬਣਾ ਪਾਓਗੇ ਤੁਸੀਂ ਵੀ। ਇਹ ਦੇਖੋ, ਮੈਂ ਚੌਲ ਲਏ ਆ, ਇਹ ਚੌਲ ਹੈਗੇ ਆ 1.5 ਗਲਾਸ ਚੌਲਾਂ ਦਾ। ਇਹ ਮੈਂ ਤੁਹਾਨੂੰ ਮਿਣ ਕੇ ਵੀ ਵਿਖਾ ਦਿੰਦੀ ਆ। ਤੁਸੀਂ ਆਪਣੇ ਘਰ ਵਿੱਚ ਜਿੰਨੇ ਬਣਾਉਣੇ ਆ, ਇੱਕ ਗਲਾਸ ਜਾਂ ਅੱਧਾ ਗਲਾਸ, ਤੇ ਓਨੇ ਵੀ ਬਣਾ ਸਕਦੇ ਜੇ। ਆਹ ਦੇਖੋ, ਇੱਕ ਭਰਿਆ ਹੋਇਆ ਗਲਾਸ ਇਹ। ਤੇ ਆਹ ਜਿਹੜੇ ਚੌਲ ਆ, ਇਹ ਵੀ ਮਿਣ ਕੇ ਵੇਖ ਲੈਂਦੇ ਆ ਕਿੰਨੇ ਰਹਿ ਗਏ ਨੇ। ਚੌਲ ਬਣਾਉਣ ਦਾ ਤਰੀਕਾ ਇਹ ਬੜੇ ਨਾ ਪਿਛਲੇ ਜ਼ਮਾਨਿਆਂ ਦੇ ਹਿਸਾਬ ਨਾਲ ਹੀ ਇਹ ਬਣਦੇ ਆਉਣ ਡੇ। ਮਿੱਠੇ ਚੌਲ ਬੜੇ ਵਧੀਆ ਬਣਦੇ ਆ ਤੇ ਪਾਣੀ ਵੀ ਇਹਦੇ ਵਿੱਚ ਹਿਸਾਬ ਨਾਲ ਹੀ ਪਾਇਆ ਜਾਏ ਤੇ ਬਹੁਤ ਹੀ ਵਧੀਆ ਬਣਦੇ ਨੇ। ਆ ਵੇਖੋ, ਹੁਣ ਅੱਧਾ ਗਲਾਸ ਇਹ ਟੋਟਲ ਹੋ ਗਿਆ 1.5 ਗਲਾਸ ਚੌਲਾਂ ਦਾ, ਕਿਉਂਕਿ ਮੈਨੂੰ ਥੋੜ੍ਹੇ ਜਿਹੇ ਜ਼ਿਆਦਾ ਚੌਲ ਚਾਹੀਦੇ ਸੀਗੇ ਤਾਂ ਮੈਂ ਬਣਾ ਰਹੀ ਹਾਂ। ਤੇ ਆਹ ਪਾਣੀ ਦੀ ਕੋਈ ਮਿਣਤੀ ਨਹੀਂ ਹੁੰਦੀ। ਚੌਲ ਧੋ ਬਣਾ ਕੇ ਸਾਫ਼ ਹੋ ਗਏ ਨੇ ਤੇ ਆਪਾਂ ਇਹ ਪਾਣੀ ਗਰਮ ਕਰ ਲਿਆ ਏ। ਇਹ ਤੁਸੀਂ 5-7 ਗਲਾਸ ਜਿਹੜੇ ਪਾਉਣੇ ਆ, ਖੁੱਲ੍ਹੇ ਭਾਂਡੇ ਦੇ ਵਿੱਚ ਇੱਦਾਂ ਪਾ ਕੇ ਤੇ ਇਹਨੂੰ ਧਰ ਦਿਓ। ਜਿੰਨਾ ਵੱਧ ਹੋਏਗਾ ਪਾਣੀ ਤੇ ਓਨਾ ਹੀ ਇਹ ਨਿਕਲ ਜਾਣਾ ਏ, ਕਿਉਂਕਿ ਇਹ ਪਾਣੀ ਆਪਾਂ ਰੱਖਣਾ ਤੇ ਹੈ ਨਹੀਂ ਵਿੱਚ। ਤੇ ਇਹ ਜਿਹੜੇ ਚੌਲ ਆ, ਸਾਡੇ ਘਰ ਦੇ ਸੜਾਏ ਹੋਏ ਚੌਲ ਆ ਤੇ ਇਹ ਅਸੀਂ ਬਾਜ਼ਾਰ ਦੇ ਚੌਲ ਨਹੀਂ ਵਰਤਦੇ। ਇਹ ਇਸ ਕਰਕੇ ਜਿਹੜੇ ਚੌਲ ਆ, ਅਸੀਂ ਆਪਣੇ ਘਰੋਂ ਹੀ ਵਰਤਦੇ ਹਾਂ। ਤੇ ਹੈ ਬਾਸਮਤੀ ਦੇ ਹੀ ਆ ਚੌਲ ਇਹ। ਤੇ ਥੋੜ੍ਹਾ ਜਿਹਾ ਸਿਰਕਾ ਪਾ ਦੇਵਾਂਗੇ ਵਿੱਚ, ਅੱਧਾ ਚਮਚਾ ਮੈਂ ਸਿਰਕੇ ਦਾ ਪਾ ਤਾ ਏ। ਇਹ ਹੁਣ ਰਿੱਝਣ ਲੱਗ ਗਏ ਨੇ ਚੌਲ। ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ। ਇਹ ਲਾਲ ਵਾਲਾ ਫੂਡ ਕਲਰ ਵੀ ਪਾ ਸਕਦੇ ਆ ਤੇ ਆਹ ਪੀਲੇ ਵਾਲਾ ਵੀ ਪਾ ਸਕਦੇ। ਜਿਹੜਾ ਕਲਰ ਦੇ ਤੁਸੀਂ ਬਣਾਉਣੇ ਆ, ਤੁਸੀਂ ਉਹੀ ਕਲਰ ਵਰਤ ਸਕਦੇ ਹੋ। ਤੇ ਇਹ ਦੇਖੋ, ਮੈਂ ਪੀਲੇ ਵਾਲਾ ਪਾਇਆ ਏ। ਤੇ ਇਹਨੂੰ ਆਪਾਂ ਇੱਦਾਂ ਘੋਲ ਦਿਆਂਗੇ ਵਿੱਚ। ਚੌਲਾਂ ਨੂੰ ਬਹੁਤ ਜ਼ਿਆਦਾ ਨਹੀਂ ਆਪਾਂ ਗਾਲਾਂਗੇ, ਚੌਲਾਂ ਨੂੰ ਓਨਾ ਕੁ ਹੀ ਗਾਲਣਾ ਏ ਜਿਹਦੇ ਕਿ ਟੁੱਟ ਕੇ ਤਿੰਨ ਕਣੀ ਚੌਲ ਹੋ ਜਾਣ, ਇੱਕ ਦਾਣੇ ਦੇ ਤਿੰਨ ਪੀਸ ਬਣਦੇ ਹੋਣ। ਜਦੋਂ ਅਸੀਂ ਆਪਣੇ ਹੱਥ ਵਿੱਚ ਇਹਨੂੰ ਲੈ ਕੇ ਤੇ ਦਬਾਅ ਕਰਾਂਗੇ ਇਹਦਾ, ਮਤਲਬ ਚੌਲ ਦੇ ਦਾਣੇ ਨੂੰ ਦੱਬਾਂਗੇ, ਇੱਕ ਦਾਣੇ ਦੇ ਤਿੰਨ ਦਾਣੇ ਜਦੋਂ ਹੋ ਗਏ ਨਾ ਇੱਥੋਂ, ਇਹ ਆਹ ਦੇਖੋ, ਤਿੰਨ ਦਾਣੇ ਹੋ ਗਏ ਤੇ ਸਮਝੋ ਚੌਲ ਜਿਹੜੇ ਤਿਆਰ ਆ ਤੁਹਾਡੇ। ਇਸ ਤੋਂ ਜ਼ਿਆਦਾ ਆਪਾਂ ਸੇਕ ਨਹੀਂ ਲਵਾਉਣਾ ਕਦੀ ਵੀ। ਜੇ ਇਹੋ ਜਿਹੇ ਚੌਲ ਖਾਣੇ ਆ ਜਿੱਦਾਂ ਦੇ ਮੈਂ ਬਣਾਉਣ ਡਈ ਆ, ਇੱਦਾਂ ਦੇ ਚੌਲ ਖਾਣੇ ਤੇ ਚੌਲ ਬਹੁਤ ਨਹੀਂ ਗਾਲਣੇ। ਤੇ ਤਿੰਨ ਤਿੰਨ ਪੀਸ ਬਣ ਗਏ ਇੱਕ ਦਾਣੇ ਦੇ ਤੇ ਸਮਝ ਲਓ ਵੀ ਚੌਲ ਜਿਹੜੇ ਆ, ਗੈਸ ਬੰਦ ਕਰ ਦੇਣਾ ਚਾਹੀਦਾ।
ਤੇ ਹੁਣ ਆਪਾਂ ਭੁੰਨ ਲਏ ਨੇ ਚੌਲ ਕੱਢ ਕੱਢ ਕੇ ਛਾਨਣੀ ਦੇ ਵਿੱਚ। ਇੱਦਾਂ ਵੀ ਪੁਣ ਸਕਦੇ ਹੋ ਤੇ ਥਾਲੀ ਦੇ ਕੇ ਦੂਜੀ ਤਰ੍ਹਾਂ ਵੀ ਪਿੱਛ ਜਿੱਦਾਂ ਕੱਢੀ ਦੀ ਚੌਲਾਂ ਦੀ, ਇਸ ਤਰ੍ਹਾਂ ਵੀ ਤੁਸੀਂ ਪੁਣ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ ਜੀ। ਪਰ ਮੈਂ ਇਸ ਤਰ੍ਹਾਂ ਹੀ ਪੁਣ ਲਏ ਨੇ। ਤੇ ਹੁਣ ਅਸੀਂ ਉੱਤੇ ਫਰਾਈ ਪੈਨ ਧਰ ਦਿੱਤਾ ਏ। ਮੈਂ ਤੇ ਰਿਫੈਂਡ ਤੇਲ 'ਚ ਬਣਾ ਰਹੀ ਹਾਂ, ਵੈਸੇ ਤੁਸੀਂ ਦੇਸੀ 'ਚ ਖਾਂਦੇ ਹੋ ਤੇ ਦੇਸੀ 'ਚ ਬਣਾ ਸਕਦੇ ਹੋ। ਆਹ ਦੇਖੋ, ਇਹ ਮੈਂ ਤੇਲ ਜਿਹੜਾ ਰਿਫੈਂਡ ਹੈ, ਇਹ ਮੈਂ ਪਾ ਲਿਆ ਏ ਫਰਾਈ ਪੈਨ ਦੇ ਵਿੱਚ। ਇਹਦੇ ਵਿੱਚ ਆਪਾਂ ਹੁਣ ਹੋਰ ਸਮਾਨ ਪਾਉਂਦੇ ਹਾਂ ਜਿਹੜਾ ਸਾਨੂੰ ਚਾਹੀਦਾ ਏ। ਆਹ ਡਰਾਈ ਫਰੂਟ ਹੈ, ਇਹ ਸਾਰੇ ਤਰ੍ਹਾਂ ਦਾ ਹੀ ਡਰਾਈ ਫਰੂਟ ਹੈ, ਯਾਨੀ ਕਿ ਇਹਦੇ ਵਿੱਚ ਮਗਜ਼ ਵੀ ਹੈਗੇ ਨੇ, ਬਲੂ ਕੀ ਕਹਿੰਦੇ ਹੁੰਦੇ, ਬਲੂਬੇਰੀ ਸੁਕਾਈ ਹੋਈ ਉਹ ਵੀ ਆ, ਬਦਾਮ ਵੀ ਆ, ਕਿਸਮਿਸ ਵੀ ਆ। ਆਹ ਮੇਰੇ ਕੋਲ ਖੋਪਾ ਵੀ ਆ ਕੱਟਿਆ ਹੋਇਆ, ਕਾਜੂ ਵੀ ਪਾ ਸਕਦੇ ਹੋ, ਜੋ ਤੁਹਾਡਾ ਦਿਲ ਕਰੇ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਡਰਾਈ ਫਰੂਟ ਦਾ ਕਰਕੇ ਮਤਲਬ ਜਿੱਦਾਂ ਕਿ ਚੌਲ ਬਹੁਤ ਸਵਾਦ ਬਣਦੇ ਨੇ ਤੇ ਡਰਾਈ ਫਰੂਟ ਜਿੰਨਾ ਮਰਜ਼ੀ ਵੀ ਪਾ ਸਕਦੇ ਹੋ, ਪਰ ਮੈਂ ਤੁਹਾਡੇ ਸਾਹਮਣੇ ਇੰਨਾ ਕੁ ਪਾਇਆ ਤੇ ਬਹੁਤ ਜ਼ਿਆਦਾ ਨਹੀਂ ਭੁੰਨਣਾ ਇਹਨੂੰ। ਇਹ ਹੁਣ ਥੋੜ੍ਹਾ ਥੋੜ੍ਹਾ ਵੇਖੋ ਭੁੱਜ ਗਿਆ ਏ ਤੇ ਗੈਸ ਆਪਾਂ ਥੋੜ੍ਹਾ ਘੱਟ ਕਰ ਦਿੱਤਾ ਏ। ਤੇ ਹੁਣ ਇਹਨੂੰ ਆਪਾਂ ਚੌਲ ਜਿਹੜੇ ਆ ਇਹਦੇ ਵਿੱਚ ਪਾਵਾਂਗੇ। ਗੈਸ ਜਿਹੜਾ ਆ ਬਿਲਕੁਲ ਘੱਟ ਕਰ ਦਿੱਤਾ ਮੈਂ ਤੇ ਚੌਲ ਪਾ ਦਿੱਤੇ ਨੇ। ਹੁਣ ਆਪਾਂ ਇਹਨੂੰ ਹੌਲੇ ਹੌਲੇ ਪੋਲੇ ਪੋਲੇ ਹੱਥਾਂ ਦੇ ਨਾਲ ਜਿਹੜਾ ਆ ਥੋੜ੍ਹਾ ਜਿਹਾ ਪਹਿਲਾਂ ਮਿਕਸ ਕਰਾਂਗੇ। ਚੌਲ ਵੀ ਠੰਡੇ ਨਹੀਂ ਹੋਣ ਦਿੱਤੇ। ਜਦੋਂ ਮੈਂ ਪਰਾਤ ਵਿੱਚ ਚੌਲ ਪਾ ਦਿੱਤੇ ਸੀ ਤੇ ਉਦੋਂ ਹੀ ਮੈਂ ਉਹਨਾਂ ਨੂੰ ਢੱਕ ਦਿੱਤਾ ਸੀ ਉੱਤੋਂ, ਕਿਉਂਕਿ ਚੌਲ ਠੰਡੇ ਨਹੀਂ ਹੋਣੇ ਚਾਹੀਦੇ। ਹੁਣ ਆਪਾਂ ਮਿਕਸ ਵੀ ਕਰਾਂਗੇ ਇਹਨੂੰ ਤੇ ਇਹਨਾਂ ਨੂੰ ਥੋੜ੍ਹਾ ਸੇਕ ਵੀ ਲਵਾਂਗੇ। ਤੇ ਉਹੀ ਗਲਾਸ ਮੈਂ ਚੀਨੀ ਦਾ ਲਿਆ ਏ, ਉਹੀ ਗਲਾਸ ਜਿਹਦੇ ਨਾਲ ਮੈਂ ਚੌਲ ਮਿਣੇ ਸੀ, ਉਹਦੇ ਨਾਲ ਦਾ ਗਲਾਸ ਹੈ ਦੂਜਾ, ਓਡਾ ਹੀ ਗਲਾਸ ਹੈ ਬਿਲਕੁਲ। ਇੱਕ ਗਲਾਸ ਮੈਂ ਚੀਨੀ ਦਾ ਲਿਆ ਏ। ਤੁਸੀਂ ਜਿੰਨਾ ਮਿੱਠਾ ਘੱਟ ਵੱਧ ਕਰ ਸਕਦੇ ਹੋ। 1.5 ਗਲਾਸ ਚੌਲਾਂ ਦਾ ਏ, ਇੱਕ ਗਲਾਸ ਚੀਨੀ ਦਾ ਏ। ਤੇ ਹੁਣ ਆਹ ਦੇਖੋ, ਮੈਂ ਇਹਨੂੰ ਨਾ ਇੱਦਾਂ ਹੀ ਥੋੜ੍ਹਾ ਮਿਕਸ ਕਰ ਲਵਾਂਗੀ। ਇੱਦਾਂ ਚੌਲ ਬਣਾਓਗੇ ਤੇ ਬਣਨਗੇ ਵੀ ਬੜੇ ਸੌਖੇ ਤੇ ਬਣਨਗੇ ਵੀ ਬਹੁਤ ਹੀ ਵਧੀਆ। ਤੇ ਤਰੀਕੇ ਨਾਲ ਚੀਜ਼ ਬਣੇਗੀ ਤੇ ਫਿਰ ਤੇ ਬਹੁਤ ਹੀ ਵਧੀਆ। ਦੇਖੋ ਕਿੱਦਾਂ ਕੱਲਾ ਕੱਲਾ ਪੀਸ ਹੋ ਗਿਆ, ਇੱਕ ਇੱਕ ਦਾਣਾ ਕੱਲਾ ਕੱਲਾ ਏ। ਆਹ ਦੇਖੋ, ਇਸ ਤਰ੍ਹਾਂ ਹੀ ਬਸ ਇਹਨੂੰ ਥੋੜ੍ਹੀ ਦੇਰ ਆਪਾਂ ਢੱਕ ਦੇਵਾਂਗੇ ਤੇ ਚੌਲ ਜਿਹੜੇ ਆ ਜਿਉਂ ਜਿਉਂ ਠੰਡੇ ਹੋ ਜਾਣੇ ਨੇ ਤੇ ਬਹੁਤ ਵਧੀਆ ਇਹ ਚੌਲ ਜਿਹੜੇ ਤਿਆਰ ਹੋ ਜਾਣੇ ਨੇ। ਤੇ RIAR FOOD ਚੈਨਲ ਦੇ ਉੱਤੇ ਵੀਡੀਓ ਵੇਖਿਆ ਕਰੋ। RIAR FOOD ਚੈਨਲ ਜਿਹੜਾ ਆ, ਉਹਦੇ ਉੱਤੇ ਇਹੋ ਜਿਹੀਆਂ ਜਿਹੜੀਆਂ ਫੂਡ ਦੀਆਂ ਵੀਡੀਓ ਨੇ ਆਉਂਦੀਆਂ ਰਹਿੰਦੀਆਂ ਨੇ। ਘਰ ਦਾ ਖਾਣਾ ਤਿਆਰ ਕਰਦੀ ਹਾਂ ਮੈਂ, ਕੋਈ ਸਬਜ਼ੀ ਹੋਵੇ, ਚਟਨੀ ਹੋਵੇ, ਅਚਾਰ ਪਾਉਣਾ ਦੱਸਦੀ ਹਾਂ, ਸਾਰੀਆਂ ਚੀਜ਼ਾਂ ਮੇਰੇ ਚੈਨਲ ਦੇ ਉੱਤੇ ਹੈਗੀਆਂ ਨੇ ਵੀਡੀਓ ਵਗੈਰਾ, ਤੁਸੀਂ ਦੇਖ ਸਕਦੇ ਹੋ RIAR FOOD ਚੈਨਲ। ਇਹ ਜਿਹੜੇ ਬੱਚਿਆਂ ਨੂੰ ਨਹੀਂ ਚੌਲ ਵਗੈਰਾ ਇਹੋ ਜਿਹੇ ਬਣਾਉਣੇ ਆਉਂਦੇ, ਉਹ ਵੇਖ ਕੇ ਤੇ ਬਣਾ ਸਕਦੇ ਨੇ।
ਤੇ ਬਹੁਤ ਹੀ ਫਸਟ ਕਲਾਸ ਚੌਲ ਬਣਦੇ ਨੇ। ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਢੱਕ ਦੇਵਾਂਗੇ ਉੱਪਰੋਂ। ਤੇ ਇਹ ਚੌਲ ਜਿਹੜੇ ਆ, ਜਿਹੜੇ ਤਿੰਨ ਕਣੀ ਹੋਏ ਸੀ, ਇਹ ਫੁੱਲ ਕੇ ਤੇ ਵਧੀਆ ਹੋ ਜਾਣਗੇ, ਹੋਰ ਵੀ ਬਹੁਤ ਹੀ ਵਧੀਆ ਫਸਟ ਕਲਾਸ ਬਣ ਜਾਣੇ ਨੇ। ਹੁਣ ਇਹ 10 ਮਿੰਟ ਢੱਕ ਕੇ ਮੈਂ ਫੇਰ ਵੇਖਾਂਗੀ ਇਹਨਾਂ ਨੂੰ। ਆਹ ਦੇਖੋ, ਕੱਲਾ ਕੱਲਾ ਦਾਣਾ ਹੀ ਆਹ ਦੇਖ ਲਓ। ਤੇ ਇਹ ਅਸੀਂ ਦਹੀਂ ਭੱਲੇ ਨਾਲ ਬਣਾਏ ਸੀ, ਮਾਂਹਵਾਂ ਦੀ ਦਾਲ ਦੇ ਭੱਲੇ ਬਣਾਏ ਸੀ ਉੱਦਣ ਵਿਸਾਖੀ ਵਾਲੇ ਦਿਨ। ਤੇ ਇਹ ਸਾਡੀ ਜਿਹੜੀ ਰੈਸਪੀ ਹੈ, ਇਹ ਵਿਸਾਖੀ ਵਾਲੇ ਦਿਨ ਦੀ ਹੈ। ਤੇ ਇਹ ਤੁਹਾਨੂੰ ਮੈਂ ਵਿਖਾਇਆ ਕਿ ਇਹ ਜਿਹੜੀ ਚੀਜ਼ ਹੈ, ਇਹ ਲੋਕ ਬੜੇ ਖੁਸ਼ ਹੋ ਕੇ ਖਾਂਦੇ ਨੇ ਲੋਕ। ਇਹ ਚੀਜ਼ ਜਿਹੜੀ ਆ ਸਦੀਆਂ ਪੁਰਾਣੀ ਬਣਦੀ ਆਉਣ ਡਈ ਆ, ਇਹ ਬੜੀ ਪੁਰਾਣੀ ਰੈਸਪੀ ਆ। ਤੇ ਇਹਨੂੰ ਵੇਖਿਆ ਕਰੋ, ਵੇਖਿਆ ਕਰੋ ਤੇ ਇੱਦਾਂ ਦੇ ਚੌਲ ਤੁਸੀਂ ਵੀ ਬਣਾਇਆ ਕਰੋ। ਤੇ ਬਹੁਤ ਹੀ ਵਧੀਆ ਆ। ਆਹ ਦੇਖੋ, ਕੱਲਾ ਕੱਲਾ ਦਾਣਾ ਆ। ਤੇ RIAR FOOD ਚੈਨਲ ਨੂੰ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆਹ ਦੇਖ ਲਓ ਜੀ, ਆਪਾਂ ਥਾਲੀ 'ਚ ਵੀ ਪਾ ਕੇ ਵਿਖਾ ਤੇ ਤੁਹਾਨੂੰ, ਭੱਲੇ ਵੀ ਪਾ ਕੇ ਵਿਖਾ ਤੇ ਜੇ। ਵੀਡੀਓ ਹੀ ਵੱਖ ਵੱਖ ਪਾਈਆਂ ਨੇ, ਬਸ ਇੱਕੋ ਦਿਨ ਹੀ ਬਣਾਈਆਂ ਸੀ ਦੋ ਵੀਡੀਓ। ਤਾਂ ਇਸ ਕਰਕੇ ਅਸੀਂ ਜੇ ਅਸੀਂ ਇਕੱਠੀਆਂ ਬਣਾਉਂਦੇ ਤੇ ਇਹ ਦੋ ਜਿਹੜੀਆਂ ਬਹੁਤ ਲੰਬੀਆਂ ਹੋ ਜਾਂਦੀਆਂ ਵੀਡੀਓ। ਫਿਰ ਨਾ ਜਿਹੜੇ ਭੈਣ ਭਰਾ ਵੇਖਣ ਵਾਲੇ ਨੇ, ਉਹ ਇੰਨੀ ਲੰਬੀ ਵੀਡੀਓ ਜਿਹੜੀ ਹੈ ਨਹੀਂ ਵੇਖਦੇ। ਤੇ ਇਸ ਕਰਕੇ ਅਲੱਗ-ਅਲੱਗ ਕੁਛ ਪਤਾ ਵੀ ਲੱਗ ਸਕੇ ਕਿ ਚੀਜ਼ ਬਣੀ ਕਿਵੇਂ ਆ। ਜਿਹੜੀ ਵੀ ਚੀਜ਼ ਪਾਉਂਦੇ ਆ, ਕੋਈ ਵੇਖ ਕੇ ਬਣਾਏਗਾ ਤਾਂ ਪਾਈ ਦੀ ਆ ਵੀਡੀਓ। ਤੇ ਇਹ ਜਿਹੜੀ ਵੀਡੀਓ ਬਣੀ ਆ, ਬਹੁਤ ਹੀ ਵਧੀਆ ਏ, ਇਹ ਰੈਸਪੀ ਬਣੀ ਏ। ਤੁਸੀਂ ਵੀ ਇੱਦਾਂ ਬਣਾ ਕੇ ਤੇ ਖਾਇਆ ਕਰੋ। ਦੇਖੋ ਕਿੰਨੀ ਪਿਆਰੀ ਚੀਜ਼ ਬਣੀ ਹੈ। ਤੇ RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿਛਲੇ ਲੋਕ ਨਾ ਮਾਂਹਵਾਂ ਦੀ ਦਾਲ ਦੇ ਭੱਲੇ ਬੜੇ ਖੁਸ਼ ਹੋ ਕੇ ਬਣਾਉਂਦੇ ਹੁੰਦੇ ਸਨ ਤੇ ਜਰਦਾ ਵੀ ਬੜੇ ਖੁਸ਼ ਹੋ ਕੇ ਬਣਾਉਂਦੇ ਹੁੰਦੇ ਸਨ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਓਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।